Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਗੋਭੀ ਦੀ। ਗੋਭੀ ਬਣਾਵਾਂਗੇ ਜੀ ਆਪਾਂ Masala gobhi. ਤੇ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਈ ਹੈ ਜੀ 1 ਕਿਲੋ ਗੋਭੀ ਲੈ ਲਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ। ਤੇ Masala gobhi ਬਣਾਉਣ ਵਾਸਤੇ ਸਾਨੂੰ ਜਿਹੜੀ ਗੋਭੀ ਕੱਟਣੀ ਆ ਉਹ ਇਸ ਤਰ੍ਹਾਂ ਦੇ ਪੀਸ ਹੋਣੇ ਚਾਹੀਦੇ ਨੇ ਥੋੜੇ ਮੋਟੇ ਸਾਈਜ਼ 'ਚ। ਤੇ ਇਹਨੂੰ ਕੱਟ ਕੇ ਧੋ ਕੇ ਆਪਾਂ ਚੰਗੀ ਤਰ੍ਹਾਂ ਕੱਟ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਥੋੜਾ ਜਿਹਾ ਹਲਦੀ ਪਾ ਕੇ ਇਹਨੂੰ ਥੋੜਾ ਜਿਹਾ ਫਰਾਈ ਕਰਾਂਗੇ, ਬਿਲਕੁਲ ਥੋੜਾ ਜਿਹਾ ਤੇਲ ਪਾ ਕੇ। 2 ਚਮਚਿਆਂ ਦੇ ਕਰੀਬ ਆਪਾਂ ਤੇਲ ਪਾ ਕੇ ਤੇ ਇਹਨੂੰ ਕਰ ਲੈਣੇ ਜੀ ਥੋੜਾ ਜਿਹਾ ਗਰਮ। ਚਮਚ ਦਾ ਚੌਥਾ ਹਿੱਸਾ ਆਪਾਂ ਤੇਲ ਦੇ ਵਿੱਚ ਪਾ ਦਾਂਗੇ ਹਲਦੀ ਦਾ, ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾ ਦਾਂਗੇ। ਬਾਕੀ ਆਪਾਂ ਟੇਸਟ ਦੇ ਹਿਸਾਬ ਨਾਲ ਜਦੋਂ ਤੜਕਾ ਲਗਾਵਾਂਗੇ ਉਦੋਂ ਪਾਵਾਂਗੇ। ਤੇ ਇਹਨਾਂ ਨੂੰ ਕਰ ਲੈਨੇ ਆ ਜੀ ਦੋਨਾਂ ਚੀਜ਼ਾਂ ਨੂੰ ਮਿਕਸ। ਹਲਦੀ ਤੁਸੀਂ ਇੱਥੇ ਧਿਆਨ ਰੱਖਣਾ ਵੀ ਸੜਨੀ ਨਹੀਂ ਚਾਹੀਦੀ ਤੇਲ ਦੇ ਵਿੱਚ। ਬਸ ਹੁਣ ਤੇਲ ਦੇ ਵਿੱਚ ਹਲਦੀ ਤੇ ਲੂਣ ਮਿਕਸ ਹੋ ਗਏ ਨੇ ਤੇ ਨਾਲ ਹੀ ਹੁਣ ਆਪਾਂ ਪਾ ਦਾਂਗੇ ਜੀ ਗੋਭੀ। ਇਸ ਤਰ੍ਹਾਂ ਤੁਸੀਂ ਤੜਕਾ ਲਾਓਗੇ ਨਾ ਮੇਰੇ ਤਰੀਕੇ ਨਾਲ ਤੇ ਗੋਭੀ ਤੁਹਾਡੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਊਗੀ। ਤੇ ਹੁਣ ਇਹ ਗੋਭੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇਲ ਦੇ ਵਿੱਚ, ਤਾਂ ਕਿ ਜਿਹੜਾ ਹਲਦੀ ਦਾ ਕਲਰ ਆ ਪੂਰੀ ਗੋਭੀ ਨੂੰ ਚੜ੍ਹ ਜੇ। ਤੇ ਗੋਭੀ ਨੂੰ ਆਪਾਂ ਪੂਰੇ 2 ਤੋਂ 3 ਮਿੰਟ ਘਿਓ ਦੇ ਵਿੱਚ, ਤੇਲ ਦੇ ਵਿੱਚ ਇਸੇ ਤਰ੍ਹਾਂ ਥੋੜਾ ਜਿਹਾ ਇਹਨੂੰ ਸੌਫਟ ਕਰ ਲਿਆ। ਤੇ ਹੁਣ ਜਿਹੜਾ ਹਲਦੀ ਦਾ ਕਲਰ ਸੀ ਪੂਰੀ ਤਰ੍ਹਾਂ ਗੋਭੀ ਨੂੰ ਚੜ ਗਿਆ। ਤੇ ਹੁਣ ਆਪਾਂ ਗੋਭੀ ਨੂੰ ਕੱਢ ਲੈਂਦੇ ਹਾਂ ਜੀ ਇੱਕ ਪਲੇਟ ਦੇ ਵਿੱਚ। ਉਸੇ ਕੜਾਹੀ ਦੇ ਵਿੱਚ ਹੁਣ ਆਪਾਂ ਇੱਕ ਕੜਛੀ ਤੇਲ ਦੀ ਪਾ ਲਾਂਗੇ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਤੇਲ ਦੇ ਵਿੱਚ ਪਾ ਦਾਂਗੇ ਜੀ 2 ਲਈਆਂ ਨੇ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਤੋੜ ਕੇ 2-2 ਪੀਸ ਕਰਕੇ ਤੇ ਇਹਨਾਂ ਨੂੰ ਆਪਾਂ ਤੇਲ 'ਚ ਸੁੱਟ ਲੈਂਦੇ ਆ। ਤੇ ਨਾਲ ਹੀ ਹੁਣ ਪਾ ਦਾਂਗੇ ਜੀ 1 ਚਮਚਾ ਆਪਾਂ ਜੀਰੇ ਦਾ। ਜੀਰਾ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਇੱਥੇ ਲਏ ਨੇ 2 ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਕੇ, 3 ਤੋਂ 4 ਹਰੀਆਂ ਮਿਰਚਾਂ ਤੇ ਥੋੜਾ ਜਿਹਾ ਅਦਰਕ ਲਿਆ ਬਰੀਕ ਕੱਟ ਕੇ ਤੇ ਇੱਕ ਗੰਢੀ ਲਸਣ ਦੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਸਾਲੇ ਦੇ ਵਿੱਚ ਇਕੱਠਾ ਭੁੰਨ ਲਾਂਗੇ। ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ। 3 ਆਪਾਂ ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸੌਫਟ ਕਰ ਲਾਂਗੇ। ਟਮਾਟਰ ਵੀ ਸੌਫਟ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਾਂਗੇ ਜੀ ਮਸਾਲੇ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਨਮਕ। ਥੋੜਾ ਜਿਹਾ ਆਪਾਂ ਪਹਿਲਾਂ ਵੀ ਪਾਇਆ ਸੀ ਗੋਭੀ ਦੇ ਵਿੱਚ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਹੋਰ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ।
ਚੌਥਾ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਲਾਲ ਮਿਰਚ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਅੱਧਾ ਚਮਚ ਦੇ ਕਰੀਬ ਗਰਮ ਮਸਾਲਾ ਤੇ ਥੋੜੀ ਜਿਹੀ ਪਾਵਾਂਗੇ ਆ ਜੀ ਆਪਾਂ ਲਾਲ ਪੀਸੀ ਹੋਈ ਮਿਰਚ। ਤੇ ਮਸਾਲਿਆਂ ਨੂੰ ਕਰ ਦਾਂਗੇ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ। ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ, ਬਿਨਾਂ ਪਾਣੀ ਪਾਏ ਤੋਂ ਆਪਾਂ ਮਸਾਲਾ ਜਿਹੜਾ ਤਿਆਰ ਕਰਾਂਗੇ ਭੁੰਨ ਕੇ। ਹੁਣ ਇਸ ਸਟੇਜ ਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਹਰਾ ਧਨੀਆ, ਤੁਸੀਂ ਕਸੂਰੀ ਮੇਥੀ ਵੀ ਪਾ ਸਕਦੇ ਹੋ। ਤੇ ਮਸਾਲੇ ਦੇ ਵਿੱਚ ਹੀ ਧਨੀਏ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਲਓ ਜੀ, ਮਸਾਲਾ ਹੁਣ ਆਪਣਾ ਬਿਲਕੁਲ ਤਿਆਰ ਹੋ ਗਿਆ ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਗੋਭੀ, ਜਿਹਨੂੰ ਆਪਾਂ ਥੋੜਾ ਜਿਹਾ ਫਰਾਈ ਕਰਕੇ ਰੱਖਿਆ ਸੀ। ਤੇ ਹੁਣ ਆਪਾਂ ਕਰ ਦਿੰਦੇ ਹਾਂ ਮਿਕਸ ਮਸਾਲੇ ਨੂੰ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ 5 ਮਿੰਟ ਗੋਭੀ ਨੂੰ ਸੇਕ ਲਵਾਵਾਂਗੇ, ਬਿਲਕੁਲ ਘੱਟ ਸੇਕ ਤੇ। ਤੇ ਲਓ ਜੀ, ਗੋਭੀ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ। ਤੇ ਲਓ ਜੀ, ਗੋਭੀ ਸਬਜ਼ੀ Masala gobhi ਆਪਣੀ ਬਣ ਕੇ ਬਿਲਕੁਲ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਬਣੀ ਹੈ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ ਮਸਾਲਾ ਗੋਭੀ ਸੁੱਕੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਜੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਤੇ ਥੋੜਾ ਜਿਹਾ ਆਪਾਂ ਧਨੀਆ ਪਾ ਦਾਂਗੇ। ਤੇ ਜੇਕਰ ਤੁਹਾਨੂੰ ਅੱਜ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੇ ਤੁਸੀਂ ਇਸ ਸਬਜ਼ੀ ਨੂੰ ਪਰੌਂਠੇ ਨਾਲ ਖਾਓ, ਚਾਹੇ ਖਾਓ ਕਿਸੇ ਵੀ ਲੱਛੇ ਪਰਾਂਠੇ ਦੇ ਨਾਲ, ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ।